ਸੋ ਅਸੀਂ ਜਿਸ ਤਰ੍ਹਾਂ ਬਾਈ ਅਮਿਤੋਜ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਲੜਾਈ ਲੜ ਰਹੇ ਹਾਂ, ਸਮੁੱਚੀ ਟੀਮ, ਸਮੁੱਚਾ ਪੰਜਾਬ ਨਾਲ ਵੱਖ-ਵੱਖ ਜਥੇਬੰਦੀਆਂ। ਪੰਜਾਬ ਦਾ ਮੁੱਖ ਮੰਤਰੀ ਮਜ਼ਾਕ ਕਰ ਰਿਹਾ, ਮਖੌਲ ਕਰ ਰਿਹਾ, ਗੁੰਮਰਾਹ ਕਰ ਰਿਹਾ। ਐਡੇ ਵੱਡੇ ਗੰਭੀਰ ਮੁੱਦੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਗੰਭੀਰ ਨਹੀਂ ਹੈਗਾ। ਲੋਕ ਮਰ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ ਕੈਂਸਰ ਦੇ ਨਾਲ, ਕਾਲੇ ਪੀਲੀਏ ਦੇ ਨਾਲ, ਹੋਰ ਭਿਆਨਕ ਬਿਮਾਰੀਆਂ ਨਾਲ ਲੋਕ ਲੋਕਾਂ ਨੂੰ ਮੌਤ ਲਗਾਤਾਰ ਮਿਲਦੀ ਜਾ ਰਹੀ ਹੈ। ਕੱਲ੍ਹ ਹੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦਾ, ਕਹਿੰਦਾ ਜੀ ਮੈਂ ਵਿਰੋਧੀਆਂ ਦੀਆਂ ਜੜ੍ਹਾਂ 'ਚ ਬਹਿ ਜਾਊਂਗਾ। ਅਸਲ ਇਹ ਉਹ ਬੰਦਾ ਜਿਹੜਾ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਰਿਹਾ। ਕੱਲੀਆਂ ਗੱਲਾਂ ਤੋਂ ਇਲਾਵਾ, ਕੱਲੀਆਂ ਕਹਾਣੀਆਂ ਤੋਂ ਇਲਾਵਾ, ਚੁਟਕਲਿਆਂ ਤੋਂ ਇਲਾਵਾ, ਗੱਪਾਂ ਤੋਂ ਇਲਾਵਾ, ਵਿਰੋਧੀਆਂ ਦੇ ਤੇ ਤੰਜ ਕਸਣ ਤੋਂ ਇਲਾਵਾ ਕੀ ਕਰ ਰਿਹਾ ਆ? ਪਿੱਛੇ ਜੇ ਹੁਣ ਇਹਨੇ ਲਗਾਤਾਰ ਦੋ ਤਿੰਨ ਮੀਟਿੰਗਾਂ ਸੱਦੀਆਂ, ਕੈਬਨਿਟ ਮੀਟਿੰਗ ਸੱਦੀ ਆ, ਫਿਰ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਬੁਲਾਇਆ, ਫਿਰ ਜਿਸ ਤਰ੍ਹਾਂ ਕੋਈ ਨੈਬੂਲਾ ਕੋਈ ਕੰਪਨੀ ਆ ਕੈਨੇਡਾ ਦੀ, ਇਸ ਤਰ੍ਹਾਂ ਬਾਈ ਅਮਿਤੋਜ ਨੇ ਦੱਸਿਆ ਕਿ ਉਹਨੂੰ ਬੁਲਾ ਕੇ ਇੱਕ ਡਰਾਮਾ ਰਚ ਰਹੇ ਨੇ ਕਿ ਅਸੀਂ ਜੀ ਇਹਨਾਂ ਨੂੰ ਜ਼ਿੰਮੇਵਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਪਾਣੀ ਆ ਸਾਫ਼ ਇਹ ਹੁਣ ਕੰਪਨੀ ਕਰੂਗੀ। ਤੁਸੀਂ ਜ਼ਹਿਰ ਪਾਈ ਕਿਉਂ ਰਹੇ ਆ? ਸਵਾਲ ਇਹ ਪੈਦਾ ਹੁੰਦਾ। ਉਹ ਜ਼ਹਿਰ ਹੀ ਬੰਦ ਕਰ ਦਿਓ। ਉਹ ਜ਼ਹਿਰ, ਉਹ ਕੈਮੀਕਲ ਜਿਹੜੇ ਕਿਸੇ ਬੈਕਟੀਰੀਆ ਨਾਲ, ਜਿਵੇਂ ਪਹਿਲਾਂ ਵੀ ਇੱਥੇ ਦਸ ਬਾਰਾਂ ਸਾਲ ਪਹਿਲਾਂ ਡਰਾਮਾ ਰਚੇਗਾ, ਦਸ ਬਾਰਾਂ ਸਾਲ ਪਹਿਲਾਂ ਇੱਥੇ ਬੁੱਢੇ ਦਰਿਆ ਦੇ ਉੱਤੇ ਖੜ ਕੇ ਸਿੱਟ ਕੇ ਬੈਕਟੀਰੀਆ ਦੀਆਂ ਬੋ- ਆਪਣੀਆਂ ਬੋਰੀਆਂ ਵਿੱਚ ਕਹਿੰਦੇ ਜੀ ਲਓ ਹੋ ਗਿਆ ਸਾਫ਼। ਦਸ ਸਾਲ ਲੰਘ ਗਏ। ਹੁਣ ਉਹੀ ਇਹ ਟਾਈਮ ਲੰਘਾਉਣ ਨੂੰ ਮੁੱਖ ਮੰਤਰੀ ਫਿਰਦਾ, ਪਰ ਹੁਣ ਇਹ ਬਰਦਾਸ਼ਤ ਨਹੀਂ ਹੈ। ਹੁਣ ਇਹ ਡਰਾਮਾ ਨਹੀਂ ਚੱਲੂਗਾ। ਇਹ ਦਰਿਆ ਦੇ ਉੱਤੇ ਖੜ ਕੇ ਸਿੱਟ ਕੇ ਬੈਕਟੀਰੀਆ ਦੀਆਂ ਬੋ- ਆਪਣੀਆਂ ਬੋਰੀਆਂ ਵਿੱਚ ਕਹਿੰਦੇ ਜੀ ਲਓ ਹੋ ਗਿਆ ਸਾਫ਼। ਦਸ ਸਾਲ ਲੰਘ ਗਏ। ਹੁਣ ਉਹੀ ਇਹ ਟਾਈਮ ਲੰਘਾਉਣ ਨੂੰ ਮੁੱਖ ਮੰਤਰੀ ਫਿਰਦਾ, ਪਰ ਹੁਣ ਇਹ ਬਰਦਾਸ਼ਤ ਨਹੀਂ ਹੈ। ਹੁਣ ਇਹ ਡਰਾਮਾ ਨਹੀਂ ਚੱਲੂਗਾ। ਸੋ ਅਸੀਂ ਜਿਸ ਤਰ੍ਹਾਂ ਬਾਈ ਅਮਿਤੋਜ ਨੇ ਕਿਹਾ ਕਿ ਇੱਕ ਤਰੀਕ ਤੋਂ ਪੱਕੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਅਸੀਂ ਜਿਹੜਾ ਇੱਥੇ ਫਿਰੋਜ਼ਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਅਸੀਂ ਪੱਕੇ ਤੌਰ ਤੇ ਆ ਕੇ ਇੱਥੇ ਰੁਕ ਰਹੇ ਹਾਂ, ਇੱਥੇ ਬੈਠ ਰਹੇ ਹਾਂ ਤੇ ਇੱਥੋਂ ਇਹ ਜ਼ਹਿਰਾਂ ਬੰਦ ਕਰਕੇ ਉੱਠਾਂਗੇ। ਸੋ ਅਸੀਂ ਕਈ ਵਾਰੀ ਸਵਾਲ ਉੱਠਦਾ ਵੀ ਪੰਦਰਾਂ ਸਤੰਬਰ ਤੋਂ ਤੁਸੀਂ ਟਾਈਮ ਦਿੱਤਾ ਸੀ ਪੰਦਰਾਂ ਸਤੰਬਰ ਤੱਕ ਦਾ, ਪਰ ਉਹ ਤੁਸੀਂ ਗਾਹਾਂ ਕਿਉਂ ਲੈ ਗਏ? ਕਿਉਂਕਿ ਅਸੀਂ ਇਸ ਮਸਲੇ ਦਾ ਪੱਕੇ ਤੌਰ ਤੇ, ਸਥਾਈ ਤੌਰ ਤੇ ਹੱਲ ਚਾਹੁੰਦੇ ਹਾਂ। ਅਸੀਂ ਉਹ ਨਹੀਂ ਵੀ ਲਾਲਾ ਲਾਲਾ ਕਰਾਤੀ ਜੀ, ਰੌਲਾ ਪਾਤਾ ਜੀ, ਹਾਂ ਜੀ ਅਸੀਂ ਆਹ ਕਰਤਾ, ਆਹ ਕਰਤਾ, ਉਹਨਾਂ ਕੱਖ ਨਹੀਂ ਹੋਣਾ। ਅਸੀਂ ਚਾਹੁੰਦੇ ਹਾਂ ਵੀ ਇਹ ਇਹ ਬਹੁਤ ਗੰਭੀਰ ਮੁੱਦਾ ਹੈ। ਇਹ ਸਾਰਿਆਂ ਮੁੱਦਿਆਂ ਨਾਲੋਂ ਅਹਿਮ ਮਸਲਾ ਪੰਜਾਬ ਦਾ ਅੱਜ ਬਣਿਆ ਹੋਇਆ, ਚਾਹੇ ਧਰਤੀ ਹੇਠਾਂ ਤੇ ਚਾਹੇ ਦਰਿਆਵਾਂ 'ਚ ਜ਼ਹਿਰ ਪਾਈ ਜਾ ਰਹੀ ਆ। ਇਹਦੇ ਉੱਤੇ ਅਸੀਂ ਪੱਕੇ ਤੌਰ ਦੇ ਉੱਤੇ ਹੁਣ ਐਨ ਕੋਕੇ ਜੜ ਕੇ ਉੱਠਾਂਗੇ, ਜੋ ਮਰਜ਼ੀ ਹੋ ਜੇ। ਇਹਨੇ ਚੱਕ ਕੇ ਜੇਲ੍ਹ ਸਿੱਟਣੇ ਆ, ਬੰਦ ਕਰਨੇ ਆ, ਪਰਚੇ ਦੇਣੇ ਆ, ਭਗਵੰਤ ਨੇ ਸਰਕਾਰ ਨੇ ਉਹ ਕਰ ਲਏ ਤੇ ਨਹੀਂ, ਪਰ ਹਰ ਹਾਲ ਦੇ ਵਿੱਚ ਅਸੀਂ ਇਹ ਜ਼ਹਿਰਾਂ ਬੰਦ ਕਰਕੇ ਸਾਹ ਲਵਾਂਗੇ।
ਸਰ, ਮਾਨ ਸਾਹਿਬ ਨੇ ਜਿਹੜਾ
ਰੁਕ ਜਾ, ਪਹਿਲਾਂ ਬੋਲਣ
ਇੱਕ ਇੱਕ ਗੱਲ ਬਸ ਇਹ ਕਹਿ ਦੇ, ਫਿਰ ਉਹ ਤੋਂ ਬਾਅਦ ਆਪਾਂ ਸਵਾਲ ਜਵਾਬ।
ਜੀ ਸਰ, ਮੇਰਾ ਫਰੇਮ ਦੇਖ ਲਓ।